Punjab ਦੇ ਵਿੱਚ ਅਕਸਰ ਆਖਿਆ ਜਾਂਦਾ ਕਿ ਜੋ ਪੰਜਾਬ ਦੇ ਨੌਜਵਾਨ ਨੇ ਨਸ਼ੇ ਦੇ ਆਦੀ ਨੇ, ਪਰ ਉਹਨਾਂ ਦਾ ਨਸ਼ਾ ਛੁਡਾਉਣ ਦੇ ਲਈ ਕਿਤੇ ਨਾ ਕਿਤੇ ਸਰਕਾਰ ਉਪਰਾਲੇ ਵੀ ਕਰ ਰਹੀ ਹੈ ਅਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਪਰ ਤੁਹਾਨੂੰ ਇੱਕ ਤਸਵੀਰ ਸਾਂਝੀ ਕਰਨਾ ਚਾਹੁੰਦੇ ਹਾਂ। ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਦੂਰ ਦਰਾਜੇ ਤੋਂ ਆਏ ਉਹ ਲੋਕ ਨੇ ਜੋ ਕਿਸੇ ਸਮੇਂ ਜੇਕਰ ਰਵਾਇਤੀ ਨਸ਼ੇ ਦੀ ਗੱਲ ਕੀਤੀ ਜਾਵੇ, ਫੀਮ, ਭੁੱਕੀ ਜਾਂ ਫਿਰ ਗੋਲੀਆਂ ਆਦਿ ਦਾ ਨਸ਼ਾ ਕਰਨ ਲੱਗ ਗਏ ਸੀ, ਪਰ ਹੁਣ ਜਦੋਂ ਰਵਾਇਤੀ ਨਸ਼ੇ ਪੰਜਾਬ 'ਚ ਬੰਦ ਹੋ ਗਏ ਨੇ, ਉਸ ਤੋਂ ਬਾਅਦ ਮੈਡੀਕਲ ਨਸ਼ਾ ਕਰਨ ਲੱਗ ਪਏ ਸੀ, ਜਿਸ ਨੂੰ ਛੱਡਣ ਦੇ ਲਈ ਸਿਵਲ ਹਸਪੀਟਲ ਸੰਗਰੂਰ ਦੇ ਵਿੱਚੋਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਪਰ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਦੂਰ ਦਰਾਜੋਂ ਆਉਣੇ ਆ, ਪਰ ਜਿੰਨੀ ਦਵਾਈ ਮਿਲਣੀ ਚਾਹੀਦੀ ਆ ਉਹ ਨਹੀਂ ਦਿੱਤੀ ਜਾਂਦੀ। ਸਾਡੇ ਨਾਲ ਵੀਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਣਾ। ਕੀ ਨਾਮ ਹੈ ਸਰ?
ਗੁਰਮੇਲ ਸਿੰਘ ਜੀ।
ਗੁਰਮੇਲ ਜੀ, ਕਿੱਥੋਂ ਆਏ ਹੋ?
ਅਮਰੂਕੋਟ ਚੀਮਿਆਂ ਲਵੇ ਜੀ।
ਤੁਸੀਂ ਕੀ ਤੁਹਾਨੂੰ ਇੱਥੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ 7 ਦਿਨਾਂ ਦੀ ਦਵਾਈ ਪਾਉਂਦੇ ਨੇ, 3 ਛੁੱਟੀਆਂ ਨੇ ਉਹਦੇ ਵਿੱਚ ਜੀ, ਤੇ ਬਸ ਬੁਰਾ ਹਾਲ ਹੋ ਰਿਹਾ। ਜੇ ਸਾਡੇ ਉਹ ਬਜਾ ਦੇਣ ਭੁੱਕੀ ਭਾਕੀ ਮਿਲਣ ਲੱਗ ਜੇ, ਕਾਹਨੂੰ ਬਿਮਾਰੀ ਇਹ ਪਈ। ਰੋਜ਼ ਪਾਲੇ ਮਰਦੇ ਆ, ਇੰਨਾ ਤੇਲ ਮੱਚਦਾ ਰੋਜ਼ ਦੀ ਰੋਜ਼। ਹਾਂ, ਦੋ ਦੋ ਗੋਲੀਆਂ ਪਿੱਛੇ ਰਾਹਾਂ 'ਚ ਹੀ ਫਿਰੀ ਜਾਂਦੇ ਆ, ਉਦੋਂ ਵੱਧ ਤੇਲ ਮੱਚ ਜਾਂਦਾ, ਬਹੁਤ ਬੁਰਾ ਹਾਲ ਹੈ ਜੀ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਦੂਰ ਦਰਾਜੇ ਆਉਣੇ ਆ, ਤੇਲ ਵੱਧ ਫੁੱਕ ਜਾਂਦਾ ਤੇ ਗੋਲੀਆਂ ਦੋ ਚਾਰ ਮਿਲਦੀਆਂ ਨੇ।
ਉਹ ਪੋਸਤੀ ਵਜਾ ਦੇਣਾ ਵਿਸ ਦਾ ਵੀ।
ਇਹਨਾਂ ਦਾ ਕਹਿਣਾ ਕਿ ਜੇਕਰ ਸਰਕਾਰ ਪੰਜਾਬ ਦੇ ਵਿੱਚ ਰਵਾਇਤੀ ਨਸ਼ਿਆਂ ਨੂੰ, ਚਾਹੇ ਉਹ ਭੁੱਕੀ ਹੋਵੇ ਜਾਂ ਅਫੀਮ ਹੋਵੇ, ਉਹਨਾਂ ਦਾ ਸੇਵਨ ਸ਼ੁਰੂ ਕਰਾ ਦੇਵੇ, ਉਹਨਾਂ ਦੇ ਠੇਕੇ ਖੋਲ੍ਹ ਦਿੱਤੇ ਜਾਣ, ਤਾਂ ਜੋ ਲੋਕ Punjab ਦੀ ਨੌਜਵਾਨੀ ਪੰਜਾਬ ਦੇ ਵਿੱਚ ਨਸ਼ਿਆਂ 'ਚ ਰੁੜ ਰਹੀ ਆ, ਕਿਤੇ ਨਾ ਕਿਤੇ ਉਸ ਦਾ ਬਚਾਅ ਹੋ ਸਕੇ। ਹੋਰ ਵੀ ਇੱਥੇ ਬਜ਼ੁਰਗ ਮੌਜੂਦ ਨੇ। ਕੀ ਨਾਮ ਹੈ ਸਰ?
ਪਰਮਜੀਤ ਸਿੰਘ ਜੀ।
ਪਰਮਜੀਤ ਜੀ, ਕਿਸ ਤਰ੍ਹਾਂ ਵੇਖਦੇ ਹੋ ਅੱਜ ਗੋਲੀਆਂ ਲੈਣ ਇੱਥੇ ਪਹੁੰਚਦੇ ਹੋ, ਕਿਹੜਾ ਪਿੰਡ ਆ, ਕੀ ਗੱਲਬਾਤ?
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ ਜੀ। ਆਉਂਦੇ ਹਾਂ ਜੀ ਠੰਡ 'ਚ, ਮੁੜ ਜਾਂਦੇ ਹਾਂ, ਦੋ ਚਾਰ ਗੋਲੀਆਂ ਮਿਲਦੀਆਂ ਨੇ ਜੀ, ਹਫ਼ਤੇ ਬਾਅਦ ਦੀ ਦਵਾਈ ਮਿਲਦੀ ਹੈ ਜੀ, ਫੇਰ ਆਉਂਦੇ ਹਾਂ ਜੀ। ਠੰਡ 'ਚ ਬਹੁਤ ਮੁਸ਼ਕਲ ਹੈ ਜੀ, 100 ਕਿਲੋਮੀਟਰ ਤੋਂ ਆਉਂਦੇ ਹਾਂ ਜੀ।
ਜੀ ਹਾਂਜੀ।
ਹਾਂਜੀ, ਬਹੁਤ ਬੁਰਾ ਹਾਲ ਆ ਜੀ ਨਸ਼ੇ ਕਣੀਆਂ ਤੋਂ, ਨਸ਼ੇ ਤੋਂ ਜੇ ਉੱਧਰੋਂ ਛੁੱਟੇ ਤਾਂ ਇੱਧਰ ਔਖਾ ਹੋਣਾ ਪੈਂਦਾ ਜੀ। ਜੇ ਕੋਈ ਫੀਮ ਭੁੱਕੀ ਦਾ ਹੱਲ ਹੋ ਜਾਏ, ਉਰੀ ਚੱਲਣ ਲੱਗ ਜੇ, ਕਾਹਨੂੰ ਆ ਨਸ਼ਾ ਪੀਣ ਲੋਕ, ਖਾਣ ਗੋਲੀਆਂ ਕੱਪਾ ਜੀ। ਆਪਦਾ ਦੂਰ ਜਿਹੜੇ ਦੂਰ ਵਾਲੇ ਨੇ ਉਹਨਾਂ ਦਾ ਪਿੰਡਾਂ 'ਚ ਹੀ ਹੋਣਾ ਚਾਹੀਦਾ ਕੋਈ ਹੱਲ, ਜਿਹੜੇ ਲਵੇ ਵਾਲੇ ਨੇ ਉਹਨਾਂ ਨੂੰ ਆਪਦੇ ਸ਼ਹਿਰ 'ਚ ਹੋਣਾ ਚਾਹੀਦਾ।
ਤੁਸੀਂ ਕਿਹੜੇ ਪਿੰਡੋਂ ਆ, ਕਿਹੜੇ ਸ਼ਹਿਰੋਂ
ਸੰਗਰੂਰ ਤੋਂ ਜੀ, ਅਸੀਂ ਤਾਂ ਸੰਗਰੂਰ ਤੋਂ ਹਾਂ।
ਜੀ?
ਹਾਂਜੀ।
ਕੀ ਨਾਮ ਬਾਈ?
ਭੁਪਿੰਦਰ ਸਿੰਘ ਬਾਈ, ਲੌਂਗੋਵਾਲ ਤੋਂ। ਸਾਨੂੰ ਘੱਟੋ ਘੱਟ 20 ਦਿਨਾਂ ਦੀ ਦਵਾਈ ਮਿਲਣੀ ਚਾਹੀਦੀ ਆ, ਕਿਉਂ ਹਫ਼ਤੇ ਤੋਂ ਬਾਅਦ ਆਉਂਦੇ ਆ ਜੀ, ਤੇਲ ਵੀ ਮੱਚਦਾ, ਕੰਮ ਵੀ ਛੱਡਦੇ ਆ, ਸਰਦੀ ਹੈ ਸਰ।
ਸਾਨੂੰ 20 ਦਿਨਾਂ ਦੀ ਘੱਟੋ ਘੱਟ ਦਵਾਈ ਮਿਲਣੀ ਚਾਹੀਦੀ ਹੈ, ਜਾਂ ਰਵਾਇਤੀ ਜਿਵੇਂ ਭੁੱਕੀ ਅਫੀਮ ਆ, ਉਹਦੇ ਠੇਕੇ ਖੋਲ੍ਹਦੇ ਸਰਕਾਰ ਜੀ, ਉਹ ਲੈ ਲਿਆ ਕਰਾਂਗੇ ਜੀ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਘੱਟੋ ਘੱਟ 20 ਦਿਨ ਦੀ ਦਵਾਈ ਮਿਲਣੀ ਚਾਹੀਦੀ ਹੈ। ਸਿਰਫ ਇੱਥੇ 2-4 ਗੋਲੀਆਂ ਮਿਲਦੀਆਂ ਨੇ, ਉਸ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਪਰ ਉੱਥੇ ਹੀ ਇਹਨਾਂ ਦਾ ਕਹਿਣਾ ਕਿ ਕੰਮ ਵੀ ਛੱਡਣਾ ਪੈਂਦਾ ਤੇ ਚਾਹੇ ਉਹ ਸਰਦੀ ਹੋਵੇ ਜਾਂ ਗਰਮੀ ਹੋਵੇ, ਲਾਈਨਾਂ ਦੇ ਵਿੱਚ ਖੜਨਾ ਪੈਂਦਾ। ਕੀ ਨਾਮ ਹੈ ਜੀ?
ਰੋਹੀ।
ਰੋਹੀ ਜੀ, ਕਿਸ ਤਰ੍ਹਾਂ ਵੇਖਦੇ ਹੋ, ਸਰਕਾਰ ਦੇ ਵੱਲੋਂ ਦਵਾਈ ਦਿੱਤੀ ਜਾਂਦੀ ਹੈ ਵੀ ਤੁਸੀਂ ਨਸ਼ੇ ਛੱਡ ਦਿਓ, ਕੀ ਤਕਲੀਫ ਆ ਰਹੀ ਹੈ?
ਤਕਲੀਫ ਐ ਆ ਰਹੀ ਹੈ ਜੀ, ਦਵਾਈ ਨਹੀਂ ਪੂਰੀ ਮਿਲ ਰਹੀ। ਦਵਾਈ ਮਹੀਨੇ ਦੀ ਪਾ ਦਿਆ ਕਰਨਾ, ਮਹੀਨਾ ਤਾਂ ਕੱਟ ਜਿਆ ਕਰੀਏ, ਜਾਂ ਬਾਕੀ ਕਿਹੜੇ ਦੂਏ ਗਲਤ ਨਸ਼ੇ ਨੇ ਸਾਰੇ ਬੰਦ ਕਰ ਦੇਣਾ, ਭੁੱਕੀ ਤੇ ਅਫੀਮ ਦੇ ਠੇਕੇ ਖੋਲ ਦੇਣਾ। ਜਾਂ ਚਿੱਟਾ ਵਗੈਰਾ ਹੈ, ਉਹ ਹੈ ਗਲਤ ਜਵਾਕਾਂ ਨੂੰ ਵੜਦਾ, ਉਹਨੂੰ ਬਿਲਕੁਲ ਸਰਕਾਰ ਬੰਦ ਕਰੇ। ਇਹ ਤੇ ਖੁਸ਼ ਅਸੀਂ ਤਾਂ ਜਿਹੜੀ ਸਾਨੂੰ ਦਵਾਈ ਦਿੰਦੇ ਨੇ ਇਹ ਸਾਨੂੰ ਮਹੀਨੇ ਨਹੀਂ ਮਿਲਣੀ ਚਾਹੀਦੀ ਹੈ, ਹਫ਼ਤੇ ਬਾਅਦ ਭੱਜਦੇ ਆ, ਫਿਰ ਉਦੋਂ ਬਾਅਦ ਖਰਚਾ ਆ ਜਾਂਦਾ ਹੈ।
ਬਾਪੂ, ਜੇਕਰ ਗੱਲ ਕੀਤੀ ਜਾਵੇ, ਮੰਨ ਲਓ ਸਰਕਾਰ ਭੁੱਕੀ ਤੇ ਅਫੀਮ ਦੇ ਠੇਕੇ ਖੋਲ੍ਹਦੀ ਹੈ, ਤੁਹਾਨੂੰ ਲੱਗਦਾ ਕਿ ਇਹ ਜਿਹੜੇ ਮੈਡੀਕਲ ਨਸ਼ੇ ਨੇ ਨੌਜਵਾਨ ਬਚ ਸਕਣਗੇ?
ਹਾਂ, ਨੌਜਵਾਨ ਬਚ ਜਾਣਗੇ। ਹਾਂਜੀ, ਮੈਡੀਕਲ ਨਸ਼ਿਆਂ ਤੋਂ ਨੌਜਵਾਨ ਬਚ ਜਾਣਗੇ, ਸਰਕਾਰ ਭੁੱਕੀ ਦੇ ਅਫੀਮ ਦੇ ਠੇਕੇ ਖੋਲ੍ਹ ਦੇ।
ਜੀ ਬਿਲਕੁਲ, ਹਾਂਜੀ ਸਰ।
ਸਰ ਜੀ, ਇਹਦਾ ਮੈਂ ਕਹਿਣਾ ਚਾਹੁੰਦਾ, ਇਹਦਾ ਆਯੁਰਵੈਦਿਕ ਮੈਡੀਸਿਨ ਆ ਜੀ, ਅੱਗੇ ਮੈਡੀਸਿਨ ਦੇ ਆਯੁਰਵੈਦਿਕ ਵਿੱਚ ਕੰਮ ਆਉਂਦੀ ਹੈ ਜੀ ਇਹ। ਜੇ ਇਹਦਾ ਆਪਾਂ ਆਪਣੇ ਆਪ ਹੀ ਬਚਣਗੇ ਜੀ ਲੋਕ।
ਕਿਤੇ ਨਾ ਕਿਤੇ ਇਹਨਾਂ ਦੀ ਮੰਗ ਆ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਜੇਕਰ ਨੌਜਵਾਨਾਂ ਨੂੰ ਬਚਾਉਣਾ ਚਾਹੁੰਦੀ ਆ ਤਾਂ ਉਹ ਰਵਾਇਤੀ ਨਸ਼ੇ ਅਫੀਮ ਤੇ ਭੁੱਕੀ ਦੇ ਠੇਕੇ ਖੋਲ੍ਹ ਦੇਣ, ਜਿਸ ਦੇ ਨਾਲ ਜੋ ਇੱਥੇ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਨਸ਼ੇ ਛੱਡਣ ਵਾਲੀਆਂ ਗੋਲੀਆਂ ਮਿਲਦੀਆਂ ਨੇ। ਉੱਥੇ ਹੀ ਇਹਨਾਂ ਦਾ ਕਹਿਣਾ ਕਿ ਜੇਕਰ ਅਫੀਮ ਤੇ ਭੁੱਕੀ ਦੇ ਨਸ਼ੇ ਠੇਕੇ ਖੋਲ੍ਹੇ ਜਾਂਦੇ ਨੇ ਤਾਂ ਨੌਜਵਾਨ ਸਿੰਥੈਟਿਕ ਨਸ਼ੇ, ਮੈਡੀਕਲ ਨਸ਼ੇ ਤੋਂ ਕਿਤੇ ਨਾ ਕਿਤੇ ਬਚਤ ਹੋ ਸਕਦੇ ਹੈ। ਜਿਸ ਤਰ੍ਹਾਂ ਪੰਜਾਬ ਸਰਕਾਰ ਵੀ ਲਗਾਤਾਰ ਉਪਰਾਲੇ ਕਰ ਰਹੀ ਆ, ਨੌਜਵਾਨਾਂ ਨੂੰ ਅਵੇਅਰ ਵੀ ਕਰ ਰਹੀ ਆ ਤੇ ਜੋ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਨੂੰ ਦਾਖਲ ਵੀ ਕਰਵਾਇਆ ਜਾ ਰਿਹਾ। ਪਰ ਜੇਕਰ ਦੂਜੇ ਪਾਸੇ ਤਸਵੀਰ ਦੇਖੀ ਜਾਵੇ ਤਾਂ ਜੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸਿਵਲ ਹਸਪੀਟਲ ਸੰਗਰੂਰ ਦੀਆਂ ਤਸਵੀਰਾਂ ਨੇ, ਜਿੱਥੇ ਨਸ਼ਾ ਛੱਡਣ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਪਰ ਜੋ ਲੋਕ ਨੇ ਇੱਥੇ ਸਵੇਰੇ ਹੀ ਆ ਜਾਂਦੇ ਨੇ, ਪਰ ਜਿਸ ਦਿਨ ਛੁੱਟੀ ਹੁੰਦੀ ਆ ਤਾਂ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।